Jaspreet Singh police officer ਜਿਹੜੀ ਕਿ ਆਪਣੀ ਡਿਊਟੀ ਕਰ ਰਹੇ ਸੀ ਤੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਸੰਬੋਧਨ ਕੀਤਾ। ਬੀਜੇਪੀ ਸਰਕਾਰ ਨੂੰ ਕਿ ਤੁਸੀਂ ਕਦੋਂ ਇਸ ਧਰਮ ਦੇ ਨਾਮ ਤੇ ਰਾਜਨੀਤੀ ਬੰਦ ਕਰੋਗੇ? ਤੁਸੀਂ ਗੰਦੀ ਰਾਜਨੀਤੀ ਜਿਹੜੀ ਧਰਮ ਦੇ ਨਾਮ ਤੇ ਕਰ ਰਹੇ ਹੋ, ਇਹ ਬਹੁਤ ਹੀ ਇੱਕ ਨਿੰਦਨਯੋਗ ਘਟਨਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਜਰਨਲਿਸਟ ਬਿਕਰਮਜੀਤ ਸਿੰਘ। ਸੋ ਮਹਿਲਾ ਕਾਂਗਰਸ ਪੰਜਾਬ ਗੁਰਸ਼ਰਨ ਕੌਰ ਰੰਧਾਵਾ ਜੋ ਪ੍ਰੈਜ਼ੀਡੈਂਟ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਫੁਹਾਰਾ ਚੌਂਕ ਤੇ ਇੱਕ ਧਰਨਾ ਦਿੱਤਾ ਗਿਆ। ਇਸ ਧਰਨੇ ਦੇ ਵਿੱਚ ਜਿੱਥੇ ਮੋਦੀ ਸਰਕਾਰ ਦੇ ਵਿਰੁੱਧ ਭਰਵੀਂ ਨਾਅਰੇਬਾਜ਼ੀ ਕੀਤੀ ਹੈ, ਤਸਵੀਰਾਂ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਇੱਕ ਪੁਲਿਸ ਅਫਸਰ ਜਿੱਥੇ ਕਿ ਬੀਜੇਪੀ ਵਰਕਰਾਂ ਵੱਲੋਂ ਉਸ ਨੂੰ ਖਾਲਿਸਤਾਨੀ ਕਹਿਣ ਦੀ ਇੱਕ ਵੀਡੀਓ ਵਾਇਰਲ ਹੋਈ ਸੀ। ਇਸ ਵੀਡੀਓ ਨੂੰ ਲੈ ਕੇ ਜਿਹੜਾ ਰੋਸ ਵੇਖਿਆ ਜਾ ਰਿਹਾ। ਸੋ ਅਸੀਂ ਗੱਲਬਾਤ ਕਰਾਂਗੇ ਗੁਰਸ਼ਰਨ ਕੌਰ ਰੰਧਾਵਾ ਜੀ, ਅੱਜ ਧਰਨਾ ਕਿਸ ਨੂੰ ਲੈ ਕੇ ਦਿੱਤਾ ਜਾ ਰਿਹਾ ਹੈ?
ਅੱਜ ਧਰਨੇ ਦਾ ਮੁੱਖ ਮੰਤਵ ਹੈ ਜਿਹੜਾ ਉਹ ਹੈ ਕਿ ਤੁਸੀਂ ਸਾਰਿਆਂ ਨੇ ਦੇਖਿਆ ਪਰਸੋਂ ਬੰਗਾਲ ਦੇ ਵਿੱਚ ਬੀਜੇਪੀ ਮਹਿਲਾ ਮੋਰਚੇ ਦੀਆਂ ਔਰਤਾਂ ਨੇ ਜੋ ਇੱਕ police officer Jaspreet Singh Jaspreet Singh police officer ਜਿਹੜੀ ਕਿ ਆਪਣੀ ਡਿਊਟੀ ਕਰ ਰਹੇ ਸੀ ਤੇ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਸੰਬੋਧਨ ਕੀਤਾ।
ID ਨਹੀਂ ਦਿਖਾਣੀ, ਆਈਡੀ ਦਿਖਾਣੀ।
ਅਸੀਂ ਪੁੱਛਣਾ ਚਾਹੁੰਦੇ ਹਾਂ ਇਸ ਬੀਜੇਪੀ ਸਰਕਾਰ ਨੂੰ ਕਿ ਤੁਸੀਂ ਕਦੋਂ ਇਸ ਧਰਮ ਦੇ ਨਾਮ ਤੇ ਰਾਜਨੀਤੀ ਬੰਦ ਕਰੋਗੇ? ਤੁਸੀਂ ਗੰਦੀ ਰਾਜਨੀਤੀ ਜਿਹੜੀ ਧਰਮ ਦੇ ਨਾਮ ਤੇ ਕਰ ਰਹੇ ਹੋ, ਇਹ ਬਹੁਤ ਹੀ ਇੱਕ ਨਿੰਦਨਯੋਗ ਘਟਨਾ ਹੈ। ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਇਹ ਸੋਚਦੇ ਹੋ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਤੁਹਾਡੀ ਬੀਜੇਪੀ ਸਰਕਾਰ ਮੁੜ ਜਿਹੜੀ ਦਸ ਸਾਲ ਤੋਂ ਤੁਸੀਂ ਬੈਠ ਕੇ ਤਸ਼ੱਦਦ ਢਾਈ ਔਰਤਾਂ ਤੇ, ਕਿਸਾਨਾਂ ਤੇ, ਵਪਾਰੀਆਂ ਤੇ, ਹਰ ਵਰਗ ਤੇ ਤੁਸੀਂ ਹੁਣ ਚੱਲਦਾ ਹੋਣ ਵਾਲੇ ਹੋ। ਮੈਂ ਅੱਜ ਮੇਰੀਆਂ ਸਾਰੀਆਂ ਭੈਣਾਂ ਦੇ ਨਾਲ ਇੱਥੇ ਪਟਿਆਲੇ ਦੇ ਵਿੱਚ ਆ ਫੁਹਾਰਾ ਚੌਂਕ ਤੇ ਅਸੀਂ ਸਾਰੀ ਲੋਕਾਂ ਨੂੰ ਵੀ ਦਿਖਾ ਰਹੇ ਹਾਂ ਵੀ ਦੇਖੋ ਇਹ ਮੋਦੀ ਸਰਕਾਰ ਦੀਆਂ ਘਿਨਾਉਣੀਆਂ ਹਰਕਤਾਂ, ਖਾਸ ਕਰਕੇ ਜੋ ਸੋਚਦੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਹੈ ਸਿੱਖਾਂ ਦਾ, ਹਿੰਦੂਆਂ ਦਾ ਆਪਸੀ ਬਟਵਾਰਾ ਕਰਾਵਾਂ। ਇਹ ਧਰਮ ਦੀ ਰਾਜਨੀਤੀ ਕਰਦੇ ਨੇ, ਲੋਕਾਂ ਨੂੰ ਵੰਡਣ ਦੀ ਰਾਜਨੀਤੀ ਕਰਦੇ ਨੇ, ਭਾਈਚਾਰਕ ਸਾਂਝ ਨੂੰ ਤੋੜਨ ਦੀ ਰਾਜਨੀਤੀ ਕਰਦੇ ਨੇ। ਇਹ ਲੋਕ ਬਹੁਤ ਸਿਆਣੇ ਨੇ, ਸਮਝਦਾਰ।
ਸੋ ਆਰਟੀਕਲ ਉੱਨੀ ਦੇ ਵਿੱਚ ਜਾਤ ਪਾਤ ਧਰਮ ਸਭ ਨੂੰ ਖਤਮ ਕੀਤਾ ਪਿਆ, ਸਾਨੂੰ ਜਿਹੜੇ ਰਾਈਟ ਜਿਹੜੇ ਮਿਲੇ ਹੋਏ ਨੇ, ਤੁਹਾਨੂੰ ਨਹੀਂ ਲੱਗਦਾ ਵੀ ਲੋਕਤੰਤਰ ਦਾ ਘਾਣ ਹੈ, ਉੱਨੀ ਛੇ ਦਾ ਘਾਣ ਕੀਤਾ ਜਾ ਰਿਹਾ?
ਬਿਲਕੁਲ ਜੀ, ਇਸ ਮੋਦੀ ਬੀਜੇਪੀ ਸਰਕਾਰ ਨੇ ਜਿਹੜੀ ਲੋਕਤੰਤਰ ਦੀ ਖੂਬਸੂਰਤੀ ਸੀ ਨਾ, ਉਹਨੂੰ ਬਿਲਕੁਲ ਬੰਦ ਕਰਤਾ। ਕੋਈ ਸਮਾਂ ਸੀ ਕਿਹਾ ਜਾਂਦਾ ਸੀ ਕਿ ਜੇ ਆਪੋਜੀਸ਼ਨ ਸਟਰੋਂਗ ਹੈ ਤਾਂ ਸਰਕਾਰ ਜਿਹੜੀ ਸੱਤਾ 'ਚ ਹੁੰਦੀ ਹੈ ਉਹਨੂੰ ਪਤਾ ਲੱਗਦਾ ਕਿ ਮੇਰੀਆਂ ਕੀ ਕਮੀਆਂ ਨੇ। ਇਹਨਾਂ ਨੇ ਚੀਜ਼ਾਂ ਖਤਮ ਕਰਤੀਆਂ, ਲੋਕਤੰਤਰ ਦੀ ਹੱਤਿਆ ਕਰਤੀ, ਤਾਨਾਸ਼ਾਹੀ, ਅਤਿਆਚਾਰ। ਚਾਹੇ ਕੋਈ ਭੈਣ ਹੈ, ਆ ਭੈਣਾਂ ਜਵਾਬ ਮੰਗਦੀਆਂ, ਮਨੀਪੁਰ 'ਚ ਨਗਨ ਕਰਕੇ ਔਰਤਾਂ ਨੂੰ ਸੜਕਾਂ ਤੇ ਤੋਰਿਆ ਗਿਆ, ਪਰ ਤੁਹਾਡੀ ਚੁੱਪੀ ਨਹੀਂ ਟੁੱਟੀ।
ਸਾਡੀਆਂ ਬਿਲਕਿਸ ਬਾਨੋ ਵਰਗੀਆਂ ਭੈਣਾਂ, ਅਨੇਕਾਂ ਭੈਣਾਂ ਰੋਜ਼ ਤੁਹਾਡੇ ਮੰਤਰੀ, ਸਾਂਸਦ, ਤੁਹਾਡੇ ਬੀਜੇਪੀ ਦੇ ਜਿਹੜੇ ਮੇਨ ਤੁਹਾਡੇ ਆਗੂ ਨੇ, ਉਹਨਾਂ ਨਾਲ ਬਲਾਤਕਾਰ ਵਰਗੀਆਂ ਘਟਨਾਵਾਂ ਹੁੰਦੀਆਂ ਨੇ, ਤੁਸੀਂ ਚੁੱਪੀ ਨਹੀਂ ਤੋੜੀ। ਮੈਂ ਪੁੱਛਣਾ ਚਾਹੁੰਦੀ ਹਾਂ ਸਾਕਸ਼ੀ ਮਲਿਕ ਵਰਗੀਆਂ ਭੈਣਾਂ ਜਿਹੜੀਆਂ ਨੂੰ ਨੌਬਤ ਆਈ ਗੰਗਾ 'ਚ ਆਪਣੇ ਮੈਡਲ ਸਿੱਟਣ ਚਲੀ ਗਈਆਂ, ਪਰ ਤੁਸੀਂ ਆਪਣੇ ਸਾਂਸਦ ਨੂੰ ਬਚਾਉਣ ਦੇ ਲਈ ਹਜੇ ਤੱਕ ਲੱਗੇ ਹੋ।
ਕੀ ਕੈਪਟਨ ਅਮਰਿੰਦਰ ਸਿੰਘ ਜਾਗੇ ਨੇ ਤੁਹਾਡੇ ਧਰਨੇ ਤੋਂ ਬਾਅਦ ਕਿਸਾਨਾਂ ਦੇ ਮਾਮਲੇ 'ਚ?
ਦੇਖੋ ਜੀ, ਪਰਸੋਂ ਫੋਟੋ ਆਈ ਆ ਕਿ ਮੈਂ ਕਿਸਾਨਾਂ ਦਾ ਸਮਝੌਤਾ ਕਰਾਉਣਾ। ਮੈਂ ਤਾਂ ਉਹਨਾਂ ਦੇ ਘਰ ਦੇ ਬਾਹਰ ਵੀ ਤੁਹਾਡੇ ਸਾਹਮਣੇ ਧਰਨਾ ਲਾ ਕੇ ਬੈਠੀ ਸੀ ਕਿ ਕੀ ਗੱਲ, ਤੁਸੀਂ ਪੰਜਾਬੀ ਨਹੀਂ ਹੈਗੇ? ਸਾਰੇ ਆਪਾਂ ਜਾਣਦੇ ਆ ਕਿ ਕੀ ਹੋਇਆ। ਬੜੀ ਸ਼ਰਮ ਦੀ ਗੱਲ ਹੈ ਕਿ ਕੱਲ ਜਿਹੜਾ ਇੱਕ ਸਾਡਾ ਵਿਚਾਰਾ ਬੱਚਾ ਨੌਜਵਾਨ ਇੱਕੀ ਸਾਲ ਦਾ ਜਿਹੜਾ ਉੱਥੇ ਸ਼ੁਭਕਰਨ ਸਿੰਘ, ਉਹਦੀ ਹੱਤਿਆ ਹੋ ਗਈ। ਇਸ ਤੋਂ ਬੁਰੀ ਘਟਨਾ ਹੋਰ ਕੀ ਹੋ ਸਕਦੀ?
ਗੁਰਸ਼ਰਨ ਜੀ, ਇੱਕ ਖਬਰ ਜਿਹੜੀ ਬੀਜੇਪੀ 'ਚ ਕੈਪਟਨ ਪਰਿਵਾਰ ਤਾਂ ਚਲਾ ਹੀ ਗਿਆ ਹੈ ਕਿ ਨਵਜੋਤ ਸਿੰਘ ਸਿੱਧੂ ਬਾਰੇ ਵੀ ਕਨਸੋਹਾਂ ਬੀਜੇਪੀ 'ਚ ਜਾਣ ਦੀਆਂ ਖਬਰਾਂ ਆ ਰਹੀਆਂ ਨੇ, ਕੀ ਕਹਿਣਾ ਚਾਹੋਗੇ ਤੁਸੀਂ ਪਾਰਟੀ ਵੱਲੋਂ?
ਦੇਖੋ, ਅੱਜ ਵੈਸੇ ਸਾਡਾ ਜਿਹੜਾ ਮਹਿਲਾ ਭੈਣਾਂ ਦਾ ਸਾਡਾ ਇਹ ਪ੍ਰੋਟੈਸਟ ਹੈ, ਇਹ ਬੀਜੇਪੀ ਸਰਕਾਰ ਦੇ ਵਿਰੁੱਧ 'ਚ ਹੈ। ਪਰ ਦੇਖੋ, ਇਹ ਹੈ ਕਿ ਮੈਂ ਤਾਂ ਕਾਂਗਰਸ ਪਾਰਟੀ ਦੀ ਹੀ ਗੱਲ ਕਰੂੰਗੀ। ਕਾਂਗਰਸ ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਨੂੰ, ਵਰਗਾਂ ਨੂੰ, ਮਜ਼ਹਬਾਂ ਨੂੰ ਨਾਲ ਲੈ ਕੇ ਜਾਣ ਵਾਲੀ ਪਾਰਟੀ ਹੈ। ਕਾਂਗਰਸ ਪਾਰਟੀ ਇੱਕ ਸਮੁੰਦਰ ਹੈ। ਮੈਂ ਚੌਥੀ ਪੀੜ੍ਹੀ ਮੇਰੇ ਪਰਿਵਾਰ ਦੀ ਹੋ ਗਈ ਇਸ ਪਾਰਟੀ ਦੇ ਵਿੱਚ। ਜੋ ਕਾਂਗਰਸ ਪਾਰਟੀ ਨੇ ਦੇਸ਼ ਦੇ ਲਈ ਸੱਤਰ ਸਾਲ ਚ ਕੀਤਾ, ਜਿਹੜੀਆਂ ਪਾਰਟੀਆਂ ਮੰਗਦੀਆਂ ਨੇ, ਇਹ ਜਿਹੀ ਕੋਈ ਪਾਰਟੀ ਹੋਰ ਨਹੀਂ ਆਈ।
ਓਕੇ,
ਹਾਂ, ਇਹ ਜਿਹੜੀਆਂ ਤੁਸੀਂ ਗੱਲਾਂ ਅਫਵਾਹਾਂ ਕਰ ਰਹੇ ਹੋ, ਜੋ ਅਫਵਾਹ ਫੈਲਦੀ ਹੈ, ਜੇ ਉਹ ਸਾਹਮਣੇ ਆ ਜੂਗੀ ਤਾਂ ਸੱਚ ਹੋ ਜੂਗੀ, ਨਹੀਂ ਉਹ ਝੂਠ ਹੈ।
thank you.